ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Simran Kitchen and Vlogs ਤੇ। ਤੇ ਅੱਜ ਆਪਾਂ ਤੁਹਾਨੂੰ ਸਿੰਧੀ ਤੋਪੇ ਦਾ ਨਵਾਂ ਸੂਟ ਦਿਖਾਵਾਂਗੇ ਤੇ ਨਵਾਂ ਜਿਹਾ ਡਿਜ਼ਾਈਨ ਆਪਾਂ ਜਿਹੜਾ ਵਾ ਰੈਡੀ ਕੀਤਾ ਹੋਇਆ। ਦੱਸਿਓ ਕਿ ਇਹ ਕਿਸ ਤਰ੍ਹਾਂ ਦਾ ਵਾ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ। ਦੇਖੋ ਜੀ, ਆਪਣਾ ਬਹੁਤ ਹੀ ਸੋਹਣਾ ਇੱਕ ਹੀ ਰੰਗ ਦੇ ਨਾਲ ਆਪਾਂ ਇਹਨੂੰ ਤਿਆਰ ਕੀਤਾ ਵਾ ਤੇ ਇਹ ਪਿਆਜੀ ਜਿਹੀ ਸ਼ੇਡ ਦਾ ਜਿਹੜਾ ਵਾ ਬਹੁਤ ਵਧੀਆ ਵਾਲੀ ਕਾਟਨ ਆਪਾਂ ਲਗਾਈ ਹੋਈ ਇਹਦੇ ਤੇ। ਚੈੱਕ ਚੈੱਕ ਵਾ ਕਾਟਨ ਦੇ ਵਿੱਚ, ਪਲੇਨ ਨਹੀਂਗਾ, ਚੈੱਕ ਵਾ। ਤੇ ਇੱਧਰ ਆਪਾਂ ਸਿੰਧੀ ਜਿਹੜੀ ਬੂਟੀ ਪਾਈ, ਨਾਲ ਹੀ ਆਪਾਂ ਵੇਲ ਬਣਾਈ ਆ ਤੇ ਘੇਰਾ ਆਪਾਂ ਇਹਦਾ ਇਸ ਤਰ੍ਹਾਂ ਤਿਆਰ ਕੀਤਾ ਵਾ, ਇੱਕ ਹੀ ਕਲਰ ਦੇ ਨਾਲ ਇਹ ਆਪਾਂ ਤਿਆਰ ਕੀਤਾ। ਔਰ ਇੱਧਰ ਆਪਾਂ ਇਹਦਾ ਗਲਾ ਤਿਆਰ ਕੀਤਾ। ਦੇਖੋ ਕਿੰਨਾ ਖੂਬਸੂਰਤ, ਬਹੁਤ ਹੀ ਵਧੀਆ ਜਿਹੜਾ ਵਾ, ਬੜਾ ਹੀ ਸੋਹਣਾ ਸੂਟ ਬਣ ਕੇ ਆਪਣਾ ਜਿਹੜਾ ਤਿਆਰ ਹੋਇਆ ਤੇ ਮੈਨੂੰ ਤੇ ਬੜਾ ਪਸੰਦ ਆਇਆ। ਜੇ ਤੁਹਾਨੂੰ ਵੀ ਪਸੰਦ ਆ ਤੇ ਤੁਸੀਂ ਵੀ ਇਹੋ ਜਿਹੇ ਸੂਟ ਬਣਾ ਸਕਦੇ ਜੇ। ਬਾਕੀ ਸੂਟ ਬਣਾਉਣ ਵਾਸਤੇ ਤੁਸੀਂ ਆਪਣਾ ਜਿਹੜਾ ਵਾ ਸਾਨੂੰ ਆਰਡਰ ਕਰ ਸਕਦੇ ਆ। ਦੇਖੋ ਕਿੰਨਾ ਸੋਹਣਾ ਸੂਟ ਬਣ ਕੇ ਜਿਹੜਾ ਤਿਆਰ ਹੋਇਆ ਤੇ ਜਿਹੜਾ ਬੜਾ ਹੀ ਸੋਹਣਾ ਲੱਗਣ ਡਿਆ। ਆਪਾਂ ਇਹ ਜਿਹੜਾ ਡਿਜ਼ਾਈਨ ਵਾ, ਇੱਕ ਅਲੱਗ ਜਿਹਾ ਡਿਜ਼ਾਈਨ ਬਣਿਆ ਵਾ।